ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਆਪਦੇ ਘਰ ਠੀਕ ਠਾਕ ਹਾਂ ਜੀ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਕਰਿਓ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family vlog ਦੇ ਵਿੱਚ। ਹਾਂਜੀ, ਇਹ ਅੱਜ ਹੈਗਾ ਮਤਲਬ ਡਬਲ ਬਲੌਗ ਦੋ ਦਿਨ ਦਾ ਵੀ। ਜਿਵੇਂ ਤੁਹਾਨੂੰ ਪਤਾ ਹੈ ਵੀ ਸ਼ੁੱਕਰਵਾਰ ਵਾਲਾ ਤੁਹਾਨੂੰ ਕੱਲ੍ਹ ਮਿਲਿਆ ਸੀ। ਐਕਚੁਅਲੀ ਨਾ ਮੈਂ ਨਾ ਉਹ ਮਤਲਬ ਸਾਰਾ ਕੁਛ ਕਰਕੇ ਪਾ ਤਾਂ ਦਿੱਤਾ ਸੀ, ਅਪਲੋਡਿੰਗ 'ਤੇ ਲਾ ਤਾ ਸੀ, ਬਟ ਉੱਥੇ ਨਾ ਮਤਲਬ ਜਿਵੇਂ ਤੁਹਾਨੂੰ ਪਤਾ ਵੀ ਮੈਂ ਪੇਕੇ ਗਈ ਹੋਈ ਸੀ ਨਾ, ਉੱਥੇ ਥੋੜ੍ਹੀ ਨੈਟਵਰਕ ਦੀ ਪ੍ਰੋਬਲਮ ਸੀਗੀ ਮੇਰੀ ਵਾਲੇ ਸਿੰਮ 'ਤੇ, ਉਹਦੇ ਕਰਕੇ ਬਲੌਗ ਪਿਆ ਹੀ ਨਹੀਂ ਹੈਗਾ ਨਾਈਟ ਟਾਈਮ। ਫਿਰ ਉਹ ਉੱਦਾਂ ਹੀ ਅਪਲੋਡਿੰਗ 'ਤੇ ਲੱਗਿਆ ਹੋਇਆ ਸੀਗਾ, ਕੁਛ ਹੋਇਆ ਸੀ ਅਤੇ ਫਿਰ ਉਹ ਦਿਨ 'ਚ ਉਹ ਹੋਇਆ। ਫਿਰ ਮੈਂ ਤਾਂ ਕਰਕੇ ਕੱਲ੍ਹ ਫਿਰ ਮੈਨੂੰ ਇਹ ਸੀ ਸ਼ਾਮ ਨੂੰ, ਮੈਂ ਕਿਹਾ ਚਲ ਵੀ ਰਹਿਣ ਦਿੰਦੀ ਹਾਂ ਅਤੇ ਵੀ ਕੱਲ੍ਹ ਨੂੰ ਪਾ ਦੂੰਗੀ ਫਿਰ ਡਬਲ। ਕੁਛ ਇਹ ਹੋ ਜਾਂਦਾ ਜੀ ਮੰਮੀ ਕਰਕੇ ਫਿਰ ਹੁਣ ਜਾਣਾ ਆਉਣਾ ਦਾ ਰਹਿੰਦਾ ਹੀ ਆ ਕੰਮ। ਅੱਜ ਵੀ ਸ਼ਨੀਵਾਰ ਸੀ ਅਤੇ ਮੈਂ ਅੱਜ ਵੀ ਮਤਲਬ ਸ਼ਾਮ ਨੂੰ ਜਾਣਾ ਸੀਗਾ ਉੱਥੇ ਅਸੀਂ। ਤਾਂ ਬਸ ਇੱਥੇ ਮੈਂ ਜਿਵੇਂ ਹੁਣ ਪਹਿਲਾਂ ਤੁਹਾਨੂੰ ਪਤਾ ਵੀ ਗਈ ਹੋਈ ਸੀਗੀ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਕੰਮ ਕਾਰ ਵੱਧ ਜਾਂਦੇ ਹੁੰਦੇ ਨੇ ਹੈ ਨਾ, ਚਾਹੇ ਉੱਧਰ ਆ ਚਾਹੇ ਇੱਧਰ ਆ ਚਾਹੇ ਕਿਤੇ ਵੀ ਨਹੀਂ ਹੈ ਨਾ। ਬਸ ਇੱਥੇ ਮੈਂ ਮਤਲਬ ਵਿਹੜਾ ਸੁੰਬਰ ਲਿਆ ਸੀ, ਹੋਰ ਕੰਮ ਕਾਰ ਜਿਹੜੇ ਕਰਨੇ ਸੀ ਉਹ ਕਰ ਲਏ ਸੀ, ਅੰਦਰ ਝਾੜੂ ਪੋਚਾ ਰਹਿੰਦਾ ਸੀ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਰੋਟੀ ਖਾ ਲਵਾਂ, ਕਿਉਂਕਿ ਫਤਿਹ ਵੀ ਚਲੇ ਗਏ ਸੀ, ਉਹਦੇ ਪਾਪਾ ਵੀ ਗਏ ਹੋਏ ਸੀਗੇ, ਮੰਮੀ ਵੀ ਚਲੇ ਗਏ ਸੀ। ਮੌਸਮ ਜਾਣੀ ਵਧੀਆ ਸੀ, ਠੀਕ ਸੀ, ਮਤਲਬ ਕੋਈ ਜ਼ਿਆਦਾ ਉਹ ਨਹੀਂ ਸੀ। ਫਿਰ ਮੈਂ ਰੋਟੀ ਖਾ ਕੇ ਇੱਥੇ ਇਹ ਟਾਈਮ ਸੀ ਤਕਰੀਬਨ ਮੈਨੂੰ ਲੱਗਦਾ ਬਾਰਾਂ ਇੱਕ ਵਜੇ ਦਾ। ਇੱਥੇ ਕੰਮ ਆਪਣੇ ਹੋ ਗਏ ਸੀ ਸਾਰੇ ਅਤੇ ਮੈਂ ਲੱਗੀ ਸੀ ਚਾਹ ਪੀਣ। ਚਾਹ ਬਣਾ ਕੇ ਹਟੀ ਸੀ, ਮੰਮੀ ਉਹਨਾਂ ਨੇ ਦੇ ਤੀ ਸੀ। ਮੈਂ ਕਿਹਾ ਵੀ ਚਲ ਮੈਂ ਵੀ ਪੀ ਕੇ, ਥੋੜ੍ਹੀ ਜਿਹੀ ਧੁੱਪ ਸੀ, ਜਿਵੇਂ ਤੁਹਾਨੂੰ ਲੱਗ ਦਿਖਦਾ, ਮਤਲਬ ਜ਼ਿਆਦਾ ਤੇਜ਼ ਨਹੀਂ ਸੀ ਜ ਧੁੱਪ, ਅਤੇ ਮੈਂ ਕਿਹਾ ਵੀ ਚਲ ਚਾਹ ਪੀਂਦੇ ਹਾਂ। ਚਾਹ ਦੇ ਨਾਲ ਫਿਰ ਮੈਨੂੰ ਲੱਗੀ ਸੀ ਥੋੜ੍ਹੀ ਭੁੱਖ, ਨਾਲ ਫਿਰ ਖਾਧਾ ਗਜਰੇਲਾ, ਥੋੜ੍ਹਾ ਜਿਹਾ ਹੈਗਾ ਸੀ ਉੱਦਣ ਵਾਲਾ, ਤਾਂ ਕਰਕੇ ਫਿਰ ਮੈਂ ਕਿਹਾ ਕੁਛ ਇਹ ਸੀਗਾ ਵੀ ਕੱਪੜਿਆਂ ਨੂੰ ਮਸ਼ੀਨ ਲਾਈ ਹੋਈ ਸੀ ਅਤੇ ਕੁਛ ਤਾਂ ਨਹੀਂ ਜਾਣ ਕਰਕੇ ਕੰਮ ਵਧੇ ਹੋਏ ਸੀ, ਕੁਛ ਫਿਰ ਇਹ ਸੀ ਮਾਇੰਡ ਵਿੱਚ ਵੀ ਸ਼ਾਮ ਨੂੰ ਫਿਰ ਜਾਣਾ ਏ। ਬਸ ਉਵੇਂ ਹੀ ਜਾਣੀ ਐਂ ਹੋ ਜਾਂਦਾ ਥੋੜ੍ਹਾ ਜਿਹਾ ਅਲਝ ਉਲਝਣ ਜਿਹੇ ਵਾਲੇ ਹੋ ਜਾਂਦਾ ਹੈ ਨਾ ਬੰਦਾ, ਕੰਮ ਕਾਰ 'ਚ ਕੁਛ ਸਮਝ ਜੇ ਨਹੀਂ ਆਉਂਦੇ ਹੈਗੇ ਵੀ ਬੰਦਾ ਕਿਹੜਾ ਕਰੇ ਕਿਹੜਾ ਛੱਡੇ।
ਕੁਛ ਇਹ ਸੀਗਾ, ਫਤਿਹ ਫਿਲਹਾਲ ਤਾਂ ਜਾਣੀ ਸਕੂਲ ਗਿਆ ਹੋਇਆ ਸੀਗਾ, ਵੀ ਅੱਜ ਉਹਨੂੰ ਨਾ ਐਕਚੁਅਲੀ ਟਿਊਸ਼ਨ ਤੋਂ ਵੀ ਛੁੱਟੀ ਸੀ ਅਤੇ ਉਹ ਮਤਲਬ ਜਿੱਦੇ ਕੋਲ ਆਪਦੇ ਕਜ਼ਨ ਕੋਲ ਜਾਂਦਾ ਹੁੰਦਾ ਟਿਊਸ਼ਨ, ਉਹਨੇ ਵੀ ਆਪਦੇ ਨਾਨਕਿਆਂ ਨੂੰ ਜਾਣਾ ਸੀ, ਉਹਨੇ ਜਾਣਾ ਸੀ। ਵੀ ਸਾਨੂੰ ਇਹ ਸੀਗਾ, ਮੈਂ ਕਿਹਾ ਵੀ ਪਹਿਲਾਂ ਤਾਂ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਇਹ ਟਿਊਸ਼ਨ ਤੋਂ ਜਾ ਆਊਗਾ, ਵੀ ਟਿਊਸ਼ਨ ਤੋਂ ਆਇਆਂ ਤੋਂ ਫਿਰ ਚੱਲਾਂਗੇ।
ਤਾਂ ਕਰਕੇ।
ਅਤੇ ਕੁਛ ਫਿਰ ਇਹ ਸੀਗਾ, ਮੈਂ ਕਿਹਾ ਵੀ ਚੱਲ ਜਦ ਹੁਣ ਇਹਨੇ ਜਾਣਾ ਨਹੀਂ ਹੈਗਾ, ਵੀ ਫਿਰ ਉਸ ਹਿਸਾਬ ਨਾਲ ਚੱਲਾਂਗੇ, ਹੈ ਨਾ। ਇਹ ਮਤਲਬ ਹੈਗੀ ਸੀ ਕੋਟੀ, ਇਹ ਆਈ ਹੋਈ ਸੀ ਕੋਟੀ ਬਾਹਰੋਂ, ਮਤਲਬ ਜਿਵੇਂ ਹੁਣ ਤੁਹਾਨੂੰ ਦਿਖਦੀ ਹੈ ਨਾ, ਇਹ ਕਾਫੀ ਮਤਲਬ ਸਾਈਜ਼ ਵੱਡਾ ਸੀਗਾ, ਜਿਵੇਂ ਡਬਲ ਐਕਸਲ ਪਤਾ ਨਹੀਂ ਥ੍ਰੀ ਐਕਸਲ ਕੁਛ ਇੱਦਾਂ ਹੈਗਾ ਸੀ। ਲਿਖਿਆ ਤਾਂ ਮਤਲਬ ਡਬਲ ਐਕਸਲ ਹੋਇਆ ਸੀਗਾ, ਅਤੇ ਉਂਝ ਆਏ ਸੀਗੇ ਵੀ ਪਤਾ ਨਹੀਂ ਟ੍ਰਿਪਲ ਐਕਸਲ ਮੰਗ ਸੀ। ਇਹ ਆਈ ਤਾਂ ਹੈਗੀ ਸੀ ਡੈਡੀ ਨੂੰ, ਉਹ ਕਹਿੰਦੇ ਵੀ ਮੈਂ ਤਾਂ ਭਾਈ ਇਹੋ ਜਿਹੀ ਹਾਥੀਆਂ ਘੋੜਿਆਂ ਜਿਹੀ ਵਾਲੀ ਮੈਂ ਤਾਂ ਵੀ ਪਾਉਣੀ ਨਹੀਂ ਹੈਗੀ। ਮੈਂ ਕਿਹਾ, ਕਹਿੰਦੇ ਵੀ ਜੇ ਤੁਸੀਂ ਪਾਉਣੀ ਆ ਤਾਂ ਪਾ ਲਓ। ਮੈਂ ਕਿਹਾ ਵੀ ਚੱਲ ਇਹ ਸਾਈਜ਼ ਤਾਂ ਆਉਂਦਾ ਨਹੀਂ ਹੈਗਾ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਚਲੋ ਵੀ ਘਰ ਨੂੰ ਕੀ ਕਹਿੰਦੀ ਆ, ਹੈ ਨਾ, ਵੀ ਲੌਂਗ ਟਾਈਪ ਜਿਹਾ ਵੀ ਚਲੋ ਹੈ ਨਾ, ਜਿਵੇਂ ਹੁਣ ਠੰਡ 'ਚ ਲੌਂਗ ਜਿਹੀਆਂ ਵਧੀਆ ਲੱਗਦੀਆਂ ਨੇ, ਤਾਂ ਕਰਕੇ ਮੈਨੂੰ ਇਹ ਸੀ, ਮੈਂ ਕਿਹਾ ਚਲੋ ਇਹਦੀ ਵੀ ਕੱਟ ਵਡਿੰਗ ਕੱਟ ਕਰਕੇ ਦੇਖਦੇ ਹਾਂ ਵੀ ਫਿਰ ਵੀ ਸੈੱਟ ਆ ਗਈ ਤਾਂ। ਇੱਥੇ ਮੈਂ ਲੱਗੀ ਸੀ ਕਟਿੰਗ ਕਰਨ। ਪਹਿਲਾਂ ਤਾਂ ਮੈਂ ਇਹਨੂੰ ਸਾਰੀਆਂ ਸਾਈਡਾਂ ਤੋਂ ਕੀਤਾ ਅਲੱਗ, ਮਤਲਬ ਇਹਦੀਆਂ ਬਾਹਾਂ ਸੀ, ਜਿਵੇਂ ਇਹਦੇ ਪੱਲੇ ਸੀਗੇ, ਫਰੰਟ ਵਾਲੇ, ਬੈਕ ਵਾਲਾ, ਸਾਰਾ ਕੁਛ ਮਤਲਬ ਅਲੱਗ ਅਲੱਗ ਉਹਨਾਂ ਦਾ ਇੱਕ ਇੱਕ ਪੀਸ ਬਣਾ ਲਿਆ ਸਾਰਿਆਂ ਦਾ। ਫਿਰ ਮੈਂ ਕਿਹਾ ਉਸ ਹਿਸਾਬ ਨਾਲ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਫਿਰ ਆਪਦੀ ਮਤਲਬ ਜਿਹੜੀ ਮੇਰੇ ਘਰ ਮੈਂ ਪਾਈ ਬੈਠੀ ਸੀ ਉਹ ਕੋਟੀ ਦੇ ਨਾਲ ਮਿਣ ਕੇ, ਮੈਂ ਕਿਹਾ ਵੀ ਇਹ ਲੌਂਗ ਆ, ਮੈਂ ਕਿਹਾ ਮੈਨੂੰ ਸਰਦੀਆਂ 'ਚ ਜਾਣੀ ਇਹ ਵਧੀਆ ਲੱਗਦੀ। ਅਤੇ ਫਿਰ ਮੈਂ ਕਿਹਾ ਵੀ ਇਹਦੇ ਨਾਲ ਮਿਣ ਕੇ ਦੇਖੂੰਗੀ ਵੀ ਅਗਰ ਸਹੀ ਆ ਗਈ ਤਾਂ ਮੈਂ ਕਿਹਾ ਚਲੋ ਪਾ ਲਾਂਗੇ। ਉਹ ਕੰਮ ਸੀਗਾ ਨਾ ਵੀ ਫਰੀ ਦੀ ਕਹਿੰਦੇ ਦੰਦ ਗਿਣਦੇ ਨੇ, ਐਵੇਂ ਜੇ ਕੋਈ ਕਹਾਵਤ ਜਿਹੀ ਨਹੀਂ ਪਾਉਂਦੇ ਹੁੰਦੇ ਉੱਦਾਂ। ਕੁਛ ਜਦੋਂ ਮਤਲਬ ਜਿਹੜੇ ਲੈ ਕੇ ਆਏ ਸੀ ਡੈਡੀ, ਉਹਨਾਂ ਨੂੰ ਉਹਨਾਂ ਦਾ ਨਾਪ ਨਹੀਂ ਸੀ ਪਤਾ। ਐਵੇਂ ਹੀ ਇੱਕ ਮੰਮੀ ਨੂੰ ਭੇਜੀ ਹੋਈ ਆ ਕੋਟੀ, ਉਹ ਵੀ ਲੌਂਗ ਆ, ਅਤੇ ਉਹਦਾ ਵੀ ਮਤਲਬ ਨਾਪ ਥੋੜ੍ਹਾ ਜਿਹਾ ਅਲੱਗ ਜਿਹਾ ਹੀ ਆ। ਇੱਥੇ ਮੈਂ ਕਟਿੰਗ ਕਰਕੇ ਉਹਦੀ ਫਿਰ ਸਾਰੀਆਂ ਸਿਲਾਈਆਂ ਵਗੈਰਾ ਲਗਾ ਕੇ, ਅਤੇ ਤਾਂ ਕਰਕੇ ਜਿਵੇਂ ਹੁਣ ਉਹ ਤੁਹਾਨੂੰ ਦੀਂਹਦੀ ਹੋਊਗੀ, ਉਹ ਪਤਾ ਨਹੀਂ ਕੀ ਲਾਇਨ ਜਿਹੇ ਨੇ, ਪਤਾ ਨਹੀਂ ਡੋਗ ਆ ਕੀ ਚੀਜ਼ ਆ, ਹੈ ਨਾ, ਵੀ ਮਤਲਬ ਕੁਛ ਜਿਹੜੇ ਫੁੱਲ ਵੀ ਨੇ ਨਾ ਉਹ ਵੀ ਥੋੜ੍ਹੇ ਜਿਹੇ ਵੱਡੇ ਨੇ, ਉਹਦੇ ਕਰਕੇ ਡੈਡੀ ਨੂੰ ਪਸੰਦ ਨਹੀਂ ਆਈ ਸੀ। ਅਤੇ ਆਪਾਂ ਆਪਦੇ ਬਣਾ ਲਈ ਨਾਪ ਦੀ ਐਨ ਪੂਰੀ।
ਉਸ ਤੋਂ ਬਾਅਦ ਆਪਾਂ ਕੀਤਾ ਫਿਰ ਕੰਮ ਕਾਰ ਘਰ ਦੇ ਜਿਹੜੇ ਕਰਨ ਵਾਲੇ ਸੀ ਸ਼ਾਮ ਦੇ, ਰੋਟੀ ਵਗੈਰਾ ਕਿਚਨ ਦਾ ਕਰਿਆ ਅਤੇ ਹੋਰ ਜਿਹੜੇ ਕਰਨ ਵਾਲੇ ਸੀ ਉਹ ਕੁਛ। ਇਹਦੇ ਪਾਪਾ ਨੇ ਵੀ ਜਿਵੇਂ ਹੁਣ ਆ ਕੇ ਉੱਥੋਂ ਤੁਹਾਨੂੰ ਪਤਾ ਹੈ ਨਾ ਵੀ ਗਾਂ ਵਗੈਰਾ ਕੱਟੀ, ਉਹ ਉਹਨਾਂ ਨੂੰ ਅੰਦਰ ਕਰਨ ਦਾ ਅਤੇ ਦਾਣਾ ਦੂਣਾ ਪਾਉਣ ਦਾ ਜੋ ਵੀ ਕੰਮ ਕਰਨਾ ਸੀ ਉਹ ਕਰਕੇ ਫਿਰ ਇੱਥੇ ਚੱਲ ਪਈ ਸੀ ਪੇਕਿਆਂ ਨੂੰ। ਸਾਨੂੰ ਨਾ ਮਤਲਬ ਐਵੇਂ ਹੀ ਤੁਹਾਨੂੰ ਪਤਾ ਹੀ ਹੈ ਨਾ ਵੀ ਕਦੇ ਆਹ ਉਹ ਕੰਮ ਆਹ ਕੰਮ ਬਸ ਐਂ ਕਰਦੇ ਥੋੜ੍ਹਾ ਕੁਵੇਲਾ ਜਿਹਾ ਹੀ ਹੋ ਗਿਆ ਸੀ। ਪਰ ਇਹ ਸੀਗਾ ਵੀ ਚਲੋ ਜਾਣਾ ਹੈ ਨਾ, ਕੁਛ ਸਾਨੂੰ ਇਹ ਸੀਗਾ ਵੀ ਅਸੀਂ ਕੱਲ੍ਹ ਨੂੰ ਹੀ ਮੁੜ ਕੇ ਆਉਣਾ ਸੀਗਾ ਦੂਜੇ ਦਿਨ। ਅਤੇ ਇਹ ਸੀ ਮੇਰੇ ਪੇਕਿਆਂ ਨੂੰ ਜਾਣ ਵਾਲਾ ਰਾਹ। ਜਿਵੇਂ ਹੁਣ ਹੈ ਨਾ ਇਹ ਸੀਗਾ ਵੀ ਸਾਫ਼ ਸਫਾਈ ਦਾ ਸਵੇਰ ਦਾ ਹੈਗਾ ਸੀਗਾ, ਫਿਰ ਕੱਪੜੇ ਕੁ ਦਾ ਵੀ ਧੋ ਧਵਈਆ ਸੀ, ਹੋਰ ਸੀ ਹੈ ਨਾ, ਉਹਨਾਂ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ ਸੀ। ਇੱਥੇ ਹੋ ਗਈ ਸੀ ਇਹ ਆਪਣੀ ਐਤਵਾਰ ਦੀ ਸੁਬਾਹ। ਐਤਵਾਰ ਦੀ ਸੁਬਾਹ ਆਪਾਂ ਬਣਾਏ ਸੀ ਆਲੂ ਵਾਲੇ ਪਰੌਂਠੇ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ ਨਾ, ਜਿਵੇਂ ਮਤਲਬ ਆਲੂ ਵਾਲੇ ਮਤਲਬ ਤਕਰੀਬਨ ਸਾਰੇ ਹੈ ਨਾ ਰੋਟੀ ਮਤਲਬ ਜਿਵੇਂ ਹੁਣ ਆਪਾਂ ਪੇੜੇ ਦੇ ਵਿੱਚ ਲੋ ਕਰਕੇ ਨਾ ਗੋਲ ਬਣਾਉਂਦੇ ਹੁੰਦੇ ਨੇ, ਮੈਨੂੰ ਉਹ ਬਣਾਉਣੀ ਨਹੀਂ ਆਉਂਦੀ। ਮੈਨੂੰ ਤਾਂ ਨਾ ਜਿਵੇਂ ਆਪਾਂ ਮਤਲਬ ਚਾਰ ਖੁੰਝਿਆਂ ਵਾਲਾ ਪਰੌਂਠਾ ਹੁੰਦਾ ਚੌਰਸ ਜਿਹਨੂੰ ਹੈ ਨਾ, ਮੈਨੂੰ ਉਹੀ ਉੱਦਾਂ ਮੈਨੂੰ ਉਸ ਸ਼ੇਪ ਦੇ ਵਿੱਚ ਇਹ ਆਲੂ ਵਾਲੇ ਪਰੌਂਠੇ ਆਉਂਦੇ ਨੇ, ਮੈਨੂੰ ਗੋਲ ਸ਼ੇਪ 'ਚ ਨਹੀਂ ਆਉਂਦੇ ਹੈਗੇ। ਰੋਟੀ ਜਿਵੇਂ ਮਤਲਬ ਰੋਟੀ ਟਾਈਪ ਨਹੀਂ ਆਉਂਦੇ, ਪਰੌਂਠੇ ਟਾਈਪ ਆਉਂਦੇ ਨੇ ਨਾ, ਪਤਾ ਨਹੀਂ ਕਿਉਂ, ਪਰ ਬਣਾਉਣੇ ਆਉਂਦੇ ਨੇ, ਬਸ ਇਹ ਹੋ ਜਾਂਦਾ ਨਾ ਵੀ। ਕੁਛ ਇਹ ਹੁੰਦਾ ਹੈ ਨਾ ਆਪਾਂ ਮਤਲਬ ਜਿਵੇਂ ਸ਼ੁਰੂ ਤੋਂ ਲੱਗ ਗਏ, ਪਰ ਇਹ ਇਹ ਵੀ ਆ ਨਾ ਜਿਵੇਂ ਹੁਣ ਉੱਥੇ ਇੱਥੇ ਮਤਲਬ ਉਰੇ ਮਤਲਬ ਮੰਮੀ ਨੇ ਜਾਂ ਇੱਥੇ ਅਲੀਪੁਰ ਵਾਲੇ ਵੀ ਇਹ ਤਾਂ ਮਤਲਬ ਗੋਲੇ ਬਣਾਉਂਦੇ ਨੇ ਹੈ ਨਾ, ਮੈਨੂੰ ਪਰ ਦੇਖ ਕੇ ਪਤਾ ਨਹੀਂ ਕਾਹਤੇ ਆਏ ਨਹੀਂ ਹੈਗੇ। ਚਲੋ ਆਪਾਂ ਨੂੰ ਇਹ ਹੁੰਦਾ ਵੀ ਹਾਂ ਚੌਰਸ ਨੇ, ਸੋਹਣੇ ਲੱਗਦੇ ਨੇ। ਇੱਥੇ ਸਵੇਰੇ ਸਵੇਰੇ ਚਲ ਅੱਜ ਬਣਾਉਂਦੇ ਹਾਂ ਆਲੂ ਵਾਲੇ ਪਰੌਂਠੇ। ਇੱਥੇ ਇਹਨਾਂ ਨੇ ਲਏ ਸੀ ਖਾ, ਮੈਂ ਹੀ ਇਕੱਲੀ ਰਹਿੰਦੀ ਸੀ ਅਤੇ ਆਪਾਂ ਖਾਧੇ ਦਹੀਂ ਨਾਲ, ਨਾਲ ਮੱਖਣ, ਲੱਸੀ, ਸਾਰਾ ਕੁਛ ਲੈ ਕੇ। ਫਿਰ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਕੁਛ ਮੌਸਮ ਵੀ ਮਤਲਬ ਥੋੜ੍ਹਾ ਜਿਹਾ ਮੀਂਹ ਵਾਲਾ ਸੀ। ਕੁਛ ਗੁਰਪ੍ਰੀਤ ਨੇ ਅਤੇ ਫਤਿਹ ਦੇ ਪਾਪਾ ਨੇ, ਇਹਨਾਂ ਨੇ ਮਤਲਬ ਜਾਣਾ ਸੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਆਪਣੇ ਫਿਰ ਆਇਆ ਹੋਇਆ ਸੀ, ਮਤਲਬ ਕੱਲ੍ਹ ਸ਼ਾਮ ਨੂੰ ਫੋਨ ਕਰਤਾ ਸੀ, ਇਹ ਭੂਆ ਜੀ ਦੀ ਬੇਟੀ ਆ, ਇਹ ਨੇ ਭਾਬੀ ਜੀ ਮੇਰੇ ਛੋਟੇ ਤਾਇਆ ਜੀ ਦੀ ਨੂੰਹ ਨੂੰ ਇਹਨਾਂ ਦਾ ਫੋਨ ਆਇਆ ਸੀ ਵੀ ਅਸੀਂ ਆਵਾਂਗੇ। ਇਹ ਵੱਡੇ ਭਾਬੀ ਜੀ ਸੀਗੇ, ਇਹ ਨੇ ਮੇਰੇ ਭੂਆ ਜੀ।
ਫਤਿਹ ਦੇਖਦਾ ਸੀ ਫੋਨ, ਮੰਮੀ ਕਰ ਰਹੇ ਸੀ ਰੈਸਟ। ਅਸੀਂ ਛੋਟੇ ਹੁੰਦਿਆਂ ਤੋਂ ਹੀ ਮਤਲਬ ਬਹੁਤ ਇਕੱਠੇ ਰਹੇ ਹਾਂ। ਇਹ ਭੈਣ ਹੋਣੀ ਵੀ ਮਤਲਬ ਮੇਰੇ ਤੋਂ ਵੱਡੇ ਨੇ, ਇਹ ਵੀ ਸਾਡੇ ਕੋਲ ਬਹੁਤ ਆਉਂਦੇ ਹੁੰਦੇ ਸੀ ਰਹਿਣ, ਜਾਂ ਜਿਵੇਂ ਸਾਨੂੰ ਛੁੱਟੀਆਂ ਹੋਣੀਆਂ ਫਿਰ ਅਸੀਂ ਉੱਥੇ ਚਲੇ ਜਾਣਾ ਹੈ ਨਾ ਰਹਿਣ। ਇਹ ਭੈਣ ਦੇ ਹਸਬੈਂਡ ਨੇ ਭਾਅ ਜੀ, ਅਸੀਂ ਮਤਲਬ ਚਲੋ ਆਪਦੇ ਆਪਦੇ ਉਹ ਨੇ ਹੈ ਨਾ, ਅਸੀਂ ਭਾਅ ਜੀ ਉਹ ਕਹਿੰਦੇ ਹੁੰਦੇ ਹਾਂ। ਉਹ ਆ ਜੀ ਮੇਰਾ ਭਰਾ। ਸਾਰੇ ਬੈਠੇ ਕਰਦੇ ਸੀ ਗੱਲਾਂ ਅਤੇ ਮੈਂ ਉਹਨਾਂ ਨੂੰ ਹੱਸ ਰਹੀ ਸੀ ਐਕਚੁਅਲੀ ਹੈ ਨਾ। ਮੈਂ ਕਿਹਾ ਵੀ ਕੱਲ੍ਹ ਨੂੰ ਬਲੋਗ ਦੇ ਵਿੱਚ ਆਵਾਂਗੇ ਸਾਰੇ ਹੈ ਨਾ। ਫਤਿਹ ਦੇ ਪਾਪਾ ਕਹਿੰਦੇ ਲਿਆ ਵੀ ਮੈਂ ਬਣਾਉਂਦਾ ਵੀਡੀਓ, ਤੁਸੀਂ ਬੈਠੋ ਹੈ ਨਾ ਸਾਰੇ। ਫਿਰ ਮੈਂ ਕਿਹਾ ਵੀ ਚਲ ਮੈਂ ਇੱਧਰ, ਮੈਂ ਕਿਹਾ ਮੈਂ ਬਹਿ ਮੈਂ ਕਿਹਾ ਮੈਂ ਵਿਚਾਲੇ ਬਹਿੰਦੀ ਹਾਂ ਸਾਰਿਆਂ ਦੇ। ਇਹ ਨੇ ਜੀ ਮੇਰੇ ਡੈਡੀ, ਭੂਆ ਮੰਮੀ ਪਏ ਆ ਕਰਕੇ ਹੈ ਨਾ, ਭੂਆ ਜੀ ਵੀ ਉੱਧਰ ਨੂੰ ਟੇਢੇ ਜਿਹੇ ਹੋ ਕੇ ਹੈ ਨਾ। ਇਹ ਹੱਸਦੇ ਸੀ, ਕਹਿੰਦੇ ਨਣਦ ਭਰਜਾਈ ਦੀਆਂ ਗੁਰਬਤਾਂ ਹੋ ਰਹੀਆਂ ਨੇ ਹੈ ਨਾ। ਭੂਆ ਜੀ ਕੁਛ ਪੁੱਛਦੇ ਸੀਗੇ ਮੰਮੀ ਨੂੰ, ਕੁਛ ਮੰਮੀ ਬਿਮਾਰ ਕੇ ਥੋੜ੍ਹਾ ਜਿਹਾ ਹੌਲੀ ਬੋਲਦੇ ਨੇ ਹੈ ਨਾ, ਉਹਦੇ ਕਰਕੇ। ਕੁਛ ਇਹ ਭੂਆ ਜੀ, ਇਹਨਾਂ ਦੀ ਬੇਟੀ ਬੇ ਵੀ ਸਾਡੇ ਵੀ ਵੀਰੇ ਹੋਣੀ, ਮਤਲਬ ਸਾਰੇ ਹੀ ਮੰਮੀ ਦਾ ਮਤਲਬ ਬਹੁਤ ਕਰਦੇ ਨੇ, ਭਾਅ ਜੀ ਹੋਣੀ ਵੀ ਬਹੁਤ ਕਰਦੇ ਨੇ। ਅਤੇ ਗੱਲ ਤਾਂ ਜੀ ਪਿਆਰ ਦੀ ਆ ਹੈ ਨਾ, ਵੀ ਕਿਸੇ ਨੇ ਕਿਸੇ ਤੋਂ ਕੁਛ ਨਹੀਂ ਲੈਣਾ ਹੈਗਾ, ਹਰ ਇੱਕ ਨੇ ਆਪਦੇ ਆਪਦੇ ਕਰਮ ਦੀਆਂ ਖਾਣੀਆਂ ਨੇ ਹੈ ਨਾ। ਸਾਰਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ ਬਹੁਤ। ਸ਼ਾਮ ਨੂੰ ਮਤਲਬ ਗਏ ਸੀਗੇ ਅਸੀਂ, ਸਾਰੇ ਇਕੱਠੇ ਬੈਠੇ ਰਹੇ, ਗੱਲਾਂ ਗੁੱਲਾਂ ਕੀਤੀਆਂ। ਇੱਥੇ ਹੀ ਕਰਦੇ ਹਾਂ ਜੀ video the and. Okay, bye, take care.